ਜਦ ਲੈ ਇਹ ਇਹਨੇ ਬਾਅਦ ਸੋਲਾਂ ਮੰਗ ਰਿਹਾ ਗਾ। ਆਪਾਂ ਇਹਦੇ ਕੀ ਕਹਾੜੀ ਮਾਰੀ
5 ਰੁਪਏ ਦਾ
ਤੂੰ ਆਦੇ ਹੈ ਓਏ ਆਇਆ ਆਇਆ ਆਹ ਦਿਖਾਈ ਉਹਨੂੰ ਆਪਣੇ ਬੰਦੇ ਨੂੰ
ਚਾਹੇ 20 ਸਾਲ ਨਾ ਵਿਕਣ ਕੋਈ ਗਣਾ ਮੋੜ ਕੇ ਲੈ ਜਾਂਗੇ ਅਸੀਂ
ਨਹੀਂ ਦਿਖਾ ਦਿਖਾ ਕਰ ਕੀ ਹੈ ਥੋੜੇ ਜਿਹੇ ਇੱਕ ਸਿਆਲ ਆ ਗਿਆ ਹੁਣ ਦੱਸੇ
ਅਸੀਂ ਮੋੜ ਕੇ ਲੈ ਜਾਂਗੇ ਕੋਈ ਨਹੀਂ
ਮੋੜ ਕੇ ਤਾਂ ਆਪਾਂ ਭੁੱਲ ਜਾਣੀ ਪੈਣਗੇ ਇੱਥੇ
ਆਇਆ ਤਾਂ ਹੁਣ
ਹਾਂ
ਛੱਡਣੀ ਇੱਥੇ ਥੋੜੇ ਛੱਡ ਕੇ ਜਾਵਾਂਗੇ।
ਤੁਸੀਂ ਸੁਣੇ ਥੋੜੇ ਹੜ ਕੇ ਜਾਣੇ ਯਾਰ ਇਹ ਕਿਹੜੀ ਗੱਲ ਹੈ ਤੁਸੀਂ ਇਹ ਨਾ ਨਾ ਕਿਆ ਕਰ ਵੀ ਆਏ ਆਏ ਇਹਦਾ ਵੀ ਬਈ ਜੇ ਤਾਂ ਤੇਰੇ ਬੀਬੇ ਕਨਾ ਵਿਕ ਵੀ ਸਕਦੇ ਨੇ ਨਹੀਂ ਫਿਰ ਭਾਈ ਮੋੜ ਕੇ ਤੁਹਾਡੇ ਘਰੇ ਲਿਆ ਮੈਂ ਕੋਈ
ਹਾਂ ਮੋੜ ਕੇ ਲੈ ਜਾਂਗੇ ਕੋਈ ਚੱਕਰ ਨਹੀਂ ਹਾਂ ਖੜੇ ਰਹਿਣਗੇ ਇੱਥੇ ਜੀ ਪੈਣਾ
ਹਾਂ।
ਹਾਂ ਤੁਸੀਂ ਤੁਹਾਨੂੰ ਰੱਖਦੇ ਨਾ ਉਹ ਉਹ ਵੱਡਾ ਹੈ ਇਹ ਛੋਟਾ ਫਿਰ ਤੁਹਾਨੂੰ ਚੱਲਦਾ ਕਿਹਾ ਹੈ ਨਹੀਂ ਬਣਾਉਂਦਾ
ਤੂੰ ਵੀ ਛੋਟਾ ਹੀ ਆ।
ਹੈ ਸਾਡੇ ਕੋਲ ਜੇ 5 ਰੁਪਏ ਕਹੇ ਭਾਈ
ਨੌ ਲਾ ਕਹਿੰਦਾ ਵੀ
ਵੀ ਇਹ ਕਹੇ ਉਹ ਗੱਲ ਨਹੀਂ ਹੈਗੀ ਹੈ ਤੂੰ ਦੱਸ ਦੇ ਵੀ ਆਹ ਵੀ ਆਹ ਕੁਝ ਦਿੰਦੇ ਅਸੀਂ ਤੂੰ ਦੱਸ ਦੇ ਵੀ ਆਹ ਕੁਝ ਆਉਂਦਾ ਅੱਗੇ ਸੱਲਾ ਸੱਲਾ ਕਰਦਾ ਹੂੰ
ਚੱਲ ਆ ਕੇ ਗੱਲ ਕਰ ਉਹ ਵਗ ਗਿਆ
ਨਹੀਂ ਸਲਾਹ।
ਚੱਕ ਫਿਰ ਹੁਣ ਨਹੀਂ
ਤੂੰ ਆਪਣੀਆਂ ਦੱਸ ਕੋਈ ਨਾ ਗਾਹਾਂ ਨੂੰ ਵੇਚ ਦਿਆਂਗੇ ਤੇਰੇ ਆਪਣਾ
ਠੀਕ ਆ ਫੇਰ ਜਿਹੜਾ ਮਾਲ ਮੁੱਲ ਵੀ ਤੁਹਾਡੇ ਗਾਹਾਂ ਵੇਚਣਾ
ਬਾਪੂ ਗੁੱਸਾ ਕਿਉਂ ਕਰਦੇ ਯਾਰ ਗੁ- ਗੁੱਸਾ ਨਾ ਕਰੋ
ਹੋਰ ਚੱਲੀਏ
ਇਹਦਾ ਗੁੱਸਾ ਖਾਦਾ ਇਸ ਤਾਂ ਕਸਰ ਕਰਤੀ ਮਾਰੀ ਇੰਨੇ ਇੰਨੇ ਕਰੀ ਇਹਨਾਂ ਨੇ
ਨਾ ਨਾ ਗੁੱਸੇ ਦਾ ਕਹੇ
ਉਹ ਫੜਾ ਫੜਾ ਪੈਸੇ
ਹਾਂ ਗਿਣੀ ਹੈ ਦੇਖ ਲੈ ਲੈ ਫੜ ਪੈਸੇ
ਨਹੀਂ ਫੜਾ ਯਾਰ
ਹਾਂ ਫੜ ਫੜਾ ਪੈਸੇ ਆਇਆ ਨਾ ਆਇਆ
ਤਾਂ ਜਿੰਨੇ ਮਰਜ਼ੀ ਫੜ ਜਾਂਦਾ
ਲੈ ਉਹ ਸਿਰ ਨਾ ਮਾਰ ਹੁਣ ਹੋਰ
ਉਹ ਖੜ ਜਾ ਤੂੰ ਟਾਈਮ ਹੁੰਦਾ ਕੋਈ ਇਹ ਸਿਆਲ ਦਾ ਮਹੀਨਾ ਵੇਚਣਾ ਬੜਾ ਫੜਾ ਯਾਰ
ਅਗਲੇ ਮੈਂ 2 ਰੁਪਏ ਬਣਾਉਣਾ ਠੀਕ ਆ
ਫੜਦਾ
ਇਹ ਕੀ
ਸਿਆਲ ਦਾ ਮਹੀਨਾ ਮੁੜ ਕੇ ਚੁੱਪ ਕਰਕੇ 10000 ਦੀ
ਆ ਫੜ
ਚੱਕ
ਬੁੱਕੀ ਮਿਲਦੀ ਆ ਫੜ ਲੈ।
ਹੁਣ ਇਹ ਭਾਲਦਾ ਫੜ ਪੈਸੇ ਗਣ
ਨਾ ਚੱਕ
ਠੀਕ ਆ ਬਾਬਾ ਹੁਣ ਤਾਂ।
10000 ਰੁਪਿਆ
ਚੱਲ ਮਿੱਠੂ ਫੇਰ ਇਹਦੇ ਰਹਿਣ ਦੇ ਫਿਰ ਲੈ ਜਾਣ ਦੇ ਹੁਣ ਇਦੋਂ ਵੱਧ ਨਹੀਂ ਬਸ
10000 10000 ਕਿਥੋਂ ਖੜ ਜਾ 10000 ਕਿਥੋਂ
ਚੱਲ।
ਨਹੀਂ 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 ਨਹੀਂ
10000 ਦੋ ਸੌ
ਉਹ ਮਿੱਠੂ ਕਿਉਂ ਮੈਨੂੰ ਮਾਰੀ ਜਾਂਦਾ ਹੋਰ ਬਥੇਰਾ ਕਰ ਜਿਹੜਾ ਪਹਿਲਾਂ ਮਰ ਗਈ
ਉਹ ਖੜ ਜਾ ਮਾਰ ਸਕਦੇ ਭਾਵੇਂ ਫੇਰ ਹੀ ਹੈ
ਬੋਲੀ ਆ ਭਾਗਾਂ ਵਾਲੇ ਪਸ਼ੂ ਨੇ ਬਾਬੇ ਦੇ।
ਨਾ ਇਹ ਗੱਲ ਇੰਨੀ ਹੈ ਇਹ ਜੇ ਮਰਜ਼ੀ ਤੈਨੂੰ ਬਚਾਉਂਗਾ ਮੈਂ ਦੋ ਸੌ ਲਊਂਗਾ ਉਹਦੇ ਹੱਥ ਕਰ ਛੱਡ ਦੇ ਤੇ ਸਾਢੇ ਦਸ ਦੇ ਹੋ ਗਏ ਬਸ
ਆ ਸਵਾਲ ਹੁਣ ਨਾ।
ਬਾਬੇ ਨੂੰ ਫੜਾ ਬੱਕਰਾ।
ਯਾਰ ਉਹ ਨਾ ਫੜਾ
ਕਿੰਨੀ ਦੇ
ਓਏ ਬਸ ਫਿਰ ਤੂੰ ਮੈਨੂੰ ਨਾ ਮਾਰੋ ਮਿੱਠੂ ਬਸ ਹੁਣ ਨਹੀਂ
ਸਾਢੇ ਦਸ ਆ ਜਾ ਆ
ਉਹ ਕਿੰਨੇ
ਇਦੋਂ ਵੱਧ ਨਹੀਂ
ਤੂੰ ਉਹਨੂੰ ਤੂੰ ਸਾਢੇ ਸਾਢੇ
ਦੇ ਹੋ ਗਏ?
ਨਹੀਂ ਇਦੋਂ ਵੱਧ ਨਹੀਂ ਮਿੱਠੂ ਓਏ।
ਦਸ ਦੇ ਉਹ ਸਾਢੇ ਦਸ ਦੇ ਉਹ ਤੂੰ ਨਾ ਨਹੀਂ ਖੜ ਜਾ ਉਹ ਖੜ ਜਾ ਖੜ ਜਾ ਚੁੱਪ ਕਰ ਉਹ ਖੜ ਜਾ ਨਹੀਂ ਮਾਰ ਪੈਂਦੀ ਯਾਰ ਮੈਂ ਉਹ ਮੈਂ ਵੇਚੂ ਯਾਰ ਤੂੰ ਸਾਡੇ ਦਫਾ ਹੋ।
ਨਹੀਂ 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 ਮਿੱਠੂ ਨਾ ਇਦੋਂ ਵੱਧ ਨਹੀਂ ਯਾਰ ਦਸ ਤੋਂ ਘੱਟ ਨਹੀਂ ਨਹੀਂ ਤੂੰ ਮੈਨੂੰ ਮਾਰ ਪਾਊ ਹੁਣ ਤਾਂ ਭਾਈ ਪਾਊ ਮਿੱਠੂ।
ਯਾਰ ਆਪ ਲਿਆ ਯਾਰ ਪਰ ਹੱਥ ਰਿਮ ਪਰ ਤੂੰ ਫੜ
ਅਰੇ ਹਟ ਜਾਣਾ ਹਟਦਾ ਨਹੀਂ ਅਰੇ ਹਟ ਜਾ ਕਿਹੜਾ ਆ ਬਾਈ ਦੇ ਨੇ
ਆ ਫੜੋ ਤਾਂ ਜਰਾ ਭਗਤ ਬੰਦਾ ਯਾਰ।
ਉਹ ਭਗਤ ਬੰਦਾ ਮੈਂ ਤੈਨੂੰ ਦੱਸਤਾ ਵੀ ਘੱਟ ਨਹੀਂ ਹੂੰ
ਕਿੱਦੂ ਕਿੱਦੂ ਓ ਬਈ ਪੈਸੇ ਵੱਧ ਰਹੇ ਓਏ।
ਕਿੱਦੋਂ
ਚੱਲ ਮਿੱਠੂ ਯਾਰ ਹੁਣ ਇੱਧਰ ਹੁਣ ਖੜੀਆਂ
ਆ ਬੱਕਰੇ ਲੈ ਲਓ ਹੁਣ ਜੀ ਜਾਓ ਭਾਈ
ਇੰਨੇ ਰੁਪਏ ਬਹੁਤ ਨੇ ਬਾਈ ਫੁੱਲ ਰੁਪਏ ਲਾ ਕੇ ਸਮਾਨ
ਦੇ ਦੇ ਬਾਬਾ ਦੇ ਦੇ ਠੀਕ ਵਿਕਦਾ।
ਨਹੀਂ ਯਾਰ ਗਾਹੇ ਨਾ ਦੇ ਕੇ ਫੇਰ ਮੈਨੂੰ ਕਹੂ
ਕਿੰਨੇ ਕਹਿੰਦਾ ਲਾਣੇਦਾਰ ਕਿੰਨੇ ਕਹਿੰਦਾ ਲਾਣੇਦਾਰ ਕਿੰਨੇ ਕਹਿੰਦਾ
ਸਾਢੇ ਦਸ ਕਹਤਾ
ਮੈਂ ਤਾਂ ਜੀ
ਤੂੰ ਕਿੰਨੇ ਕਹਿੰਦਾ ਲਾਣੇਦਾਰਾ
ਹੈ ਜੀ
ਉਲਟਾਈ ਨਹੀਂ ਬਾਈ ਦੀ ਮਹਾਂ ਦੱਸ
ਉਹ ਤੇਰਾ ਨੇ ਕਹਿੰਦਾ ਮਰਨਾ ਫਾਹਾ ਲੈ ਕੇ
ਮੈਂ ਤਾਂ 13000 ਰੁਪਇਆ ਕਿਹਾ ਸੀ ਵੀ 13000 ਦੇ ਵੀ ਦੁਨੀਆ ਜੋੜੀ ਦੇ
ਦੇ ਦੇ ਹੁਣ ਕਹਿ ਹੋਰ ਕੀ ਭਾਲਦਾ ਹੁਣ।
ਤੇਰਾ ਨਹੀਂ ਮਤਲਬ 20 ਹਾਰੇ ਇਹ
ਇਹਦਾ ਛੇ ਮਹੀਨੇ ਨਹੀਂ ਵਿਕਦੇ ਨਹੀਂ ਤੇ ਸਾਰਾ ਖਰਾਕ ਫੁੱਲ ਪਾ ਕੇ ਫੇਰ
ਹਾਂ ਹੋਰ ਕੀ ਭਾਲਦਾ
ਨਹੀਂ ਹੁਣ ਤੂੰ
ਵਿਕਦੇ
ਇਹਨਾਂ ਜਾਂਦੀ ਯਾਰ ਦੀ
ਲਾਸਟ ਦੱਸ ਯਾਰ ਉਹ ਸਾਢੇ ਦਸ ਤੂੰ ਲਾਸਟ ਦੱਸ ਵੀ ਦੇਣੇ ਕਿੰਨੇ ਨੇ
ਇਹ ਤੂੰ ਕਹਾਣੀ ਬਾਬਾ ਹੈਗਾ ਵੀ ਮਾਰਨਾ ਉਹ।
ਹਾਂ ਉਹਨੇ ਪਾਲਨੇ ਮੂਰੇ ਸਿਆਲ ਚ ਐ ਆ ਨਾ।
ਅਸੀਂ ਤਾਂ ਹੋਰ ਭਾਂਡੇ ਕੀ ਕੋਈ ਪੜਨਗੇ ਸੌ ਕੁਛ ਖਾਣਗੇ ਘਰੇ ਜਾ ਕੇ ਵੀ
ਬਈ ਗਾਹਾਂ ਨੂੰ ਇਹ ਖੜ ਜਾ ਘਾਟਾ ਦਾ ਫਿਰ ਮੈਨੂੰ ਕਹੂ ਮੇਰੇ ਵੇਚ।
ਖੀਰੇ ਨੇ ਕਿ ਦੋ
ਕਸਰ ਕੱਢਤੀ।
ਇਹ ਤਾਂ ਹੈ।
ਨੀਰਾ ਨਾ 1200 ਨੂੰ ਨੀਰਾ ਬੋਲਦੇ ਨੇ।
ਕਸਰ ਚੱਕ ਦੋ।
ਸਮਾਂ
ਨਾ ਨਾ
ਚੱਲ ਛੱਡ ਯਾਰ
ਠੀਕ ਠੀਕ ਆ ਗਿਆ ਹੁਣ ਤਾਂ ਯਾਰ
ਉਹ ਮੈਂ ਕਿਹਾ ਨਹੀਂ ਯਾਰ ਨਾ ਤੈਨੂੰ ਕਹੇ ਤਾਂ ਵੀ 13 ਤੋਂ
ਤੇਰਾ
ਚੱਲ ਲਿਖਾਈ ਵੀ ਸਾਡੀ ਐ।
ਘੱਟ ਨਹੀਂ ਨਹੀਂ ਨਾ। ਇਦੋਂ ਘੱਟ ਨਹੀਂ।
ਲਿਖਾਈ ਸਾਡੀ ਐ।
ਨਾ ਨਾ
ਠੀਕ ਹੈ ਠੀਕ ਹੈ ਯਾਰ।
ਪੂਰਾ ਕਰਦੇ
ਫਿਰਦੇ ਰਹਿਣਗੇ ਕੋਈ ਗੱਲ ਨਹੀਂ ਯਾਰ ਉਹ ਨਹੀਂ ਨਹੀਂ ਨਹੀਂ।
ਸਾਢੇ ਗਿਆਰਾਂ ਦੀ ਤੇਰੀ ਲਿਖਾਈ। ਉਹ ਹਾਂ ਸਾਡੀ ਮਾਰੇ ਆ ਛੱਡ ਤਾਂ ਨੇ
ਉਹ ਮੈਂ ਕਿਹਾ ਲੈ ਛੱਡ ਲੈ ਛੱਡ ਤਾਂ ਦਿੰਦੇ ਨਹੀਂ ਮੈਂ ਕਿਹਾ
ਉਹ ਸਾਡੇ ਕਾ ਤੇਰਾ ਹੋ ਗਿਆ ਠੀਕ ਹੈ ਫਿਰ ਤਾਂ
ਜਦ 12000 ਹੋ ਗਏ ਤੇਰੀ ਲਿਖਾਈ ਤੇਰੀ ਐ ਯਾਰ
ਉਹ ਨਹੀਂ
ਬਾ ਠੀਕ ਹੈ।
ਆ ਫੜ ਓਏ।
ਚੱਲ ਸਾਢੇ ਬਾਰਾਂ ਦੇ ਦੇ ਲੈ ਰੱਖ ਲੈ ਬਸ ਹੁਣ ਤਾਂ ਨਹੀਂ ਸਾਢੇ ਬਾਰਾਂ
ਓਏ ਆ ਚੁੱਪ ਕਰ ਬਸ ਚੁੱਪ ਕਰ ਚੁੱਪ ਕਰ ਯਾਰ। ਬਸ ਹੁਣ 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 ਨਾ ਬੋਲ ਯਾਰ।
ਮੈਂ ਸਾਢੇ ਬਾਰਾਂ ਦੇ ਤੈਨੂੰ ਕਹਤਾ ਬਈ
ਲਿਖਾਈ ਉਹਦੀ
ਹੁਣ 500 ਪਿੱਛੇ ਫੇਰ ਕਰੀਏ ਤੇ
ਲੱਖ 12 ਦੀ ਉਹ ਲਿਖਾਈ
ਬਸ ਤੇਰੇ ਵਧੀਆ ਦੇਖ ਚੁੱਪ ਕਰ ਤੂੰ ਯਾਰ।
ਚੱਲ ਆ
ਦੇ ਆਣਾ ਪੇ ਕਿਆ
ਤੇਰੀ ਬੋਲੀ ਚਾੜਤੀ ਸੀ ਤੇਰੇ ਵਿਕ ਗਏ।
ਚੱਲ ਕਰਾ ਤਾ ਦੇ ਦੀ ਕਰਾ
ਤੇਰਾ ਤੂਰਾ ਤਾਂ ਇਹ ਛੇ ਮਹੀਨਿਆਂ ਨੂੰ ਜਾਣਗੇ ਹਜੇ।
ਲੈ ਦੋ ਸੌ ਰੁਪਇਆ ਮੇਰਾ ਬੱਚਾ ਹੈਗਾ।
ਹਾਂ।
ਉਹਦੇ ਮਾਰਾ ਇੱਥੇ ਰੌਲਾ ਪਈ ਗਿਆ ਹੈਗਾ।
ਗੱਲ ਠੀਕ ਆ।
ਠੀਕ ਆ ਹੁਣ ਤਾਂ 12
ਠੀਕ ਆ ਬਸ ਹੁਣ।
ਹਾਂ
ਹਜੇ ਵੀ ਦਿਲ ਡਹਿਕਦਾ ਉਹ ਬੁੜੇ ਦਾ।
ਜਾਣ ਦੇ ਕੁਛ ਨਹੀਂ ਦਾ
ਸਾਢੇ ਬਾਰਾਂ ਕਿਹਾ ਜੀ ਮੈਂ ਤਾਂ ਸਾਢੇ ਬਾਰਾਂ ਕਿਹਾ ਭਾਈ ਆਪਾਂ ਸਾਢੇ ਬਾਰਾਂ ਕਹਿੰਦੇ ਜੀ ਸਾਢੇ ਬਾਰਾਂ ਚ ਲਿਆ ਲੈਂਦਾ ਲੈ ਜਾ
ਪਾਇਆ ਗੱਲ ਹੋਈ ਕੋਈ ਨਾ ਠੀਕ ਆ ਇਹਦਾ ਦਿਲ ਨਹੀਂ ਮੰਨਦਾ
ਇਹਦਾ ਹਜੇ ਵੀ ਨਹੀਂ ਛੋਟਾ ਦਾ ਦਿਲ
ਠੀਕ ਆ ਬਾਬਾ ਵਧੀਆ ਰਹੇ।
ਬਾਬਾ ਠੀਕ ਆ ਕੋਈ ਨਾ ਹੋਰ ਲਈ ਨਹੀਂ ਤਾਂ ਛੋਟੇ ਪਾਰ ਲਈ ਕੁਛ ਨਹੀਂ ਹੁੰਦਾ ਹੈਗਾ।
ਨਹੀਂ ਸਾਢੇ ਬਾਰਾਂ ਕਹਿੰਦਾ ਯਾਰ ਇਹਨੂੰ ਮੈਂ ਕਿਹਾ ਵੀ ਗਈ ਛੱਡ ਕੇ ਵੀ।
ਉਹਨਾਂ ਪੂਰੇ ਕਰਨਾ ਪਰੌਣੇ ਪੂਰੇ ਕਰਨੇ ਪੈਣਗੇ ਉਰੇ ਆ
ਸੌ ਦੋ ਸੌ ਨਾਲ ਕੀ ਫਰਕ ਪੈਂਦਾ ਬਾਬਾ ਫੜ
ਚਾਚਾ ਪੈਸੇ ਖੜਦਾ ਇਹਨੂੰ
ਤੇਰੇ ਸਾਹਮਣੇ
ਲੈ ਫੜ ਲੈ ਫੜ ਲੈ ਕੋਈ ਨਾ।
ਲੈ ਬਰੇ ਉਹ ਲੈ ਲੈ ਕੋਈ ਨਹੀਂ ਸਾਢੇ
ਫੜ ਲੈ ਬਾਈ ਫੜ ਲੈ ਫੜ ਲੈ ਫੜ ਲੈ ਕੋਈ ਨਾ।
ਉਰੇ ਤਾਂ ਆ।
ਫੜ ਲੈ ਕੋਈ ਨਾ 100 ਪੰਜਾਹ ਨਾਲ ਕੋਈ ਫਰਕ ਨਹੀਂ ਪੈਂਦਾ ਫੜ ਲੈ
ਫੜ
ਹੁਣ ਉਹ ਡਰਦਾ ਉਹ ਤਾਂ ਸਦੀਕ ਤੋਂ ਪਊ।
ਫੜ ਲੈ ਕੋਈ ਨਾ ਹੋਰ ਪਾ ਲਈ ਲੈ ਕੇ ਦੋ ਇੱਥੋਂ ਛੋਟੇ ਹੋਰ ਲੋਟ ਆਓ ਜੀ 5-6000 ਬਾਜੂ ਇੱਥੇ ਹੋਰ ਲੈ ਲਓ ਦੋ
ਉਹ ਹਜੇ ਨਹੀਂ ਮੰਨ ਰਿਹਾ ਉਹ ਹਜੇ ਅੜੀ ਜਾਂਦਾ।
ਹੋ ਗਏ ਹੁਣ ਤਾਂ।
ਹੁਣ ਤਾਂ ਹੋ ਗਿਆ।
ਨੌ।